ਖਡੂਰ ਸਾਹਿਬ ਸੀਟ ਦੇ ਉੱਤੇ ਇੱਕ ਹੋਰ ਵੱਡਾ ਫੇਰਬਦਲ ਵੇਖਣ ਨੂੰ ਮਿਲ ਰਿਹਾ। ਦਰਅਸਲ ਹਰਪਾਲ ਸਿੰਘ ਬਲੇਰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਐਲਾਨੇ ਗਏ ਪਹਿਲਾਂ ਉਮੀਦਵਾਰ ਹੁਣ ਆਪਣਾ ਨਾਮਜ਼ਦਗੀ ਪੱਤਰ ਭਰ ਆਏ ਨੇ। ਉਹੀ ਹਰਪਾਲ ਸਿੰਘ ਬਲੇਰ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ 'ਚ ਨਿੱਤਰਨ ਤੋਂ ਬਾਅਦ ਆਪ ਪਿਛਾਂਹ ਹੋ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਦਿੱਤੀ ਸੀ, ਉਹੀ ਸਿਮਰਨਜੀਤ ਸਿੰਘ ਮਾਨ ਜਿਹੜੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਤੁਰਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੀਆਂ ਰੈਲੀਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਆ ਕੇ ਤੇ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦੀ ਮਦਦ ਕਰ ਰਿਹਾ, ਉਹੀ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੇ ਉਮੀਦਵਾਰ ਹੁਣ ਦੁਬਾਰਾ ਖਡੂਰ ਸਾਹਿਬ ਦੇ ਐਪੀਸੋਡ ਦੇ ਵਿੱਚ ਨਜ਼ਰ ਆ ਗਏ ਨੇ। ਲੰਘੇ ਦਿਨੀ ਹਰਪਾਲ ਸਿੰਘ ਬਲੇਰ ਦੇ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਭਰ ਦਿੱਤਾ ਜਾਂਦਾ ਹੈ ਔਰ ਨਾਮਜ਼ਦਗੀ ਪੱਤਰ ਉਦੋਂ ਭਰਿਆ ਜਾਂਦਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਪ੍ਰਚਾਰ ਸਿਖਰਾਂ ਦੇ ਉੱਤੇ ਆ। ਹੁਣ ਇੱਥੇ ਸਵਾਲ ਖੜਦਾ ਕਿ ਪਹਿਲਾਂ ਬੈਕਫੁੱਟ ਤੇ ਜਾਣ ਵਾਲੇ ਹਰਪਾਲ ਸਿੰਘ ਬਲੇਰ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਮੂਲ ਤੌਰ ਦੇ ਉੱਤੇ ਕੀ ਹੁਣ ਇਸ ਸੀਟ ਦੇ ਉੱਤੇ ਦੁਬਾਰਾ ਨਿੱਤਰਨ ਲਈ ਤਿਆਰ ਨੇ? ਆਖਿਰ ਉਹ ਕਾਰਨ ਕੀ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਦੁਬਾਰਾ ਇਸ ਸੀਟ ਦੇ ਉੱਤੇ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ? ਹਾਲਾਂਕਿ ਹਰਪਾਲ ਸਿੰਘ ਬਲੇਰ ਨੇ ਇਹ ਦਾਅਵਾ ਕੀਤਾ ਆ ਕਿ ਇੱਕ ਵਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਮੈਦਾਨ 'ਚ ਉਤਰਨਾ ਯਕੀਨੀ ਬਣ ਜਾਵੇ, ਉਸ ਤੋਂ ਬਾਅਦ ਉਹ ਆਪਣਾ ਨਾਮਜ਼ਦਗੀ ਪੱਤਰ ਵਾਪਸ ਲੈ ਲੈਣਗੇ। ਪਰ ਅਜੇ ਤੱਕ ਉਹਨਾਂ ਨੇ ਕਿਹਾ ਹੈ ਕਿ ਅਸੀਂ ਪੰਥਕ ਪੱਧਰ ਦੇ ਉੱਤੇ ਬਿਲਕੁਲ ਵੀ ਕਿਸੇ ਨੂੰ ਮੌਕਾ ਨਹੀਂ ਦਵਾਂਗੇ ਕਿ ਕੋਈ ਪੰਥਕ ਪੱਧਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਰਿਵਾਰ ਜਾਂ ਫਿਰ ਪੰਥ ਨੂੰ ਵੱਡੀ ਢਾਹ ਪਹੁੰਚਾ ਸਕੇ। ਉਹਨਾਂ ਦੀ ਮੁਰਾਦ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਉਹਨਾਂ ਦਾ ਰੋਸ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਜ਼ਰ ਆ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੂੰ ਵੀ ਮੌਕਾ ਨਹੀਂ ਦੇਣਾ ਚਾਹੁੰਦੇ, ਇਸ ਤੋਂ ਸਾਫ਼ ਪ੍ਰਤੀਤ ਹੁੰਦਾ। ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਬਾਅਦ ਸੀਟ ਛੱਡਣ ਵਾਲੇ ਹਰਪਾਲ ਸਿੰਘ ਬਲੇਰ ਆਖਰਕਾਰ ਦੁਬਾਰਾ ਆਪਣੀ ਸੀਟ ਦੇ ਉੱਤੇ ਆ ਚੁੱਕੇ ਨੇ, ਆਪਣੀ ਉਮੀਦਵਾਰੀ ਦੇ ਉੱਤੇ ਆ ਚੁੱਕੇ ਨੇ। ਲੰਘੇ ਕੱਲ ਉਹਨਾਂ ਨੇ ਨਾਮਜ਼ਦਗੀ ਭਰੀ ਹੈ ਔਰ ਆਖਿਰਕਾਰ ਕੀ ਕਾਰਨ ਸੀਗਾ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੁਬਾਰਾ ਇੱਥੇ ਆ ਕੇ ਗੱਲ ਖੜਦੀ ਹੈ ਕਿ ਕੀ ਸਿਮਰਨਜੀਤ ਸਿੰਘ ਮਾਨ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖੜ ਗਿਆ ਜਾਂ ਫਿਰ ਹਰਪਾਲ ਸਿੰਘ ਬਲੇਰ ਅਮਰ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖੜ ਗਏ ਨੇ, ਔਰ ਆਉਂਦਾ ਸਮਾਂ ਕੀ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਤਕਰਾਰ ਖੜੀ ਕਰ ਸਕਦਾ? ਇਹੋ ਜਿਹੇ ਸਵਾਲ ਜਿਹੜੇ ਨੇ ਉਹ ਲਗਾਤਾਰ ਘੁੰਮਦੇ ਨਜ਼ਰ ਆ ਰਹੇ ਨੇ ਔਰ ਖਾਸ ਕਰਕੇ ਹਰਪਾਲ ਸਿੰਘ ਬਲੇਰ ਦੀ ਉਮੀਦਵਾਰੀ ਤੋਂ ਬਾਅਦ, ਨਾਮਜ਼ਦਗੀ ਭਰਨ ਤੋਂ ਬਾਅਦ ਇਹ ਚਰਚਾਵਾਂ ਚੱਲ ਗਈਆਂ ਕਿ ਕੀ ਹਰਪਾਲ ਸਿੰਘ ਬਲੇਰ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਵੋਟਾਂ ਤੋੜਨ ਦੀ ਕੋਸ਼ਿਸ਼ ਕਰ ਸਕਦੇ ਨੇ, ਕਿਉਂਕਿ ਜ਼ਰੂਰ ਜਦੋਂ ਪੰਥਕ ਪੱਧਰ ਦੇ ਉੱਤੇ ਦੋ ਵੱਡੇ ਚਿਹਰੇ ਆਉਣਗੇ, ਹਾਲਾਂਕਿ ਹਰਪਾਲ ਸਿੰਘ ਬਲੇਰ ਦੀ ਪਿੱਠ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਦਾ ਹੱਥ ਜ਼ਰੂਰ ਹੈ ਔਰ ਸਿਮਰਨਜੀਤ ਸਿੰਘ ਮਾਨ ਵਰਗਾ ਵਿਅਕਤੀ ਜਿਹਦਾ ਮੌਜੂਦਾ ਐਮਪੀ ਰਹਿ ਚੁੱਕਿਆ, ਉਹ ਵਿਅਕਤੀ ਜਦੋਂ ਆਪਣਾ ਉਮੀਦਵਾਰ ਉਤਾਰੇਗਾ ਤਾਂ ਕਿਤੇ ਨਾ ਕਿਤੇ ਵੋਟਾਂ ਜ਼ਰੂਰ ਟੁੱਟ ਸਕਦੀਆਂ ਨੇ। ਔਰ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਖੜਦੇ ਨੇ ਹਰਪਾਲ ਸਿੰਘ ਬਲੇਰ ਜਾਂ ਫਿਰ ਖਡੂਰ ਸਾਹਿਬ ਸੀਟ ਦੇ ਉੱਤੇ ਖੜਦੇ ਨੇ ਤਾਂ ਜ਼ਰੂਰ ਆਉਣ ਵਾਲੇ ਸਮੀਕਰਨਾਂ ਦੇ ਵਿੱਚ ਥੋੜਾ ਬਹੁਤ ਹੇਰਫੇਰ ਜ਼ਰੂਰ ਹੋ ਸਕਦਾ। ਹੁਣ ਆਖਿਰਕਾਰ ਹਰਪਾਲ ਸਿੰਘ ਬਲੇਰ ਦਾ ਪਲਾਨ ਕੀ ਹੈ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਦਾ ਪਲਾਨ ਕੀ ਹੈ? ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੇ ਹਲਕੇ ਤੋਂ ਖੜੋਣਾ ਚਾਹੁੰਦੇ ਨੇ, ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖੜੋਣਾ ਚਾਹੁੰਦੇ ਨੇ, ਆਖਿਰ ਕਾਰਨ ਕੀ ਆ, ਉਹ ਸੁਣਦੇ ਹਾਂ।
ਹੁਣੇ ਹੁਣੇ ਇੱਕ ਪੋਸਟ ਪਈ ਆ ਕਿ ਹਰਪਾਲ ਸਿੰਘ ਬਲੇਰ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਪੇਪਰ ਦਾਖਲ ਕਰਕੇ ਆਇਆ ਹੈ। ਕੋਈ ਸ਼ੱਕ ਨਹੀਂ, ਇਹ ਪਹਿਲੇ ਦਿਨ ਤੋਂ ਅਸੀਂ ਇਹ ਕਿਹਾ ਸੀ ਕਿ ਅਸੀਂ ਰਵਾਇਤੀ ਪਾਰਟੀਆਂ ਲਈ ਮੈਦਾਨ ਖਾਲੀ ਨਹੀਂ ਛੱਡਾਂਗੇ, ਕਿਉਂਕਿ ਕਿਤੇ ਸਾਡੇ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਪਾਸ ਹੋਣ ਤੱਕ ਕੋਈ ਇਹ ਨਾ ਸਮਝ ਲੇ ਕਿ ਹੁਣ ਮਾਨ ਦਲ ਵੀ ਵਿੱਚੋਂ ਪਾਸੇ ਹੋ ਗਿਆ ਵਾ ਤੇ ਹੁਣ ਅਸੀਂ ਭਾਊ ਦੇ ਕਾਗਜ਼ ਕਿਤੇ ਰਿਜੈਕਟ ਕਰ ਦਾਂਗੇ। ਇਹ ਅਸੀਂ ਇੱਕ ਦਬਾਅ ਬਣਾਇਆ ਹੈ ਕਿ ਜੇ ਪਾਲ ਸਿੰਘ ਦੇ ਕਾਗਜ਼ਾਂ ਨਾਲ ਛੇੜਛਾੜ ਕਰੋਗੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤਿਆਰ ਰਹੂਗਾ ਤੇ ਬਾਕੀ ਪਾਰਟੀਆਂ ਵਾਸਤੇ ਮੈਦਾਨ ਖਾਲੀ ਨਹੀਂ ਛੱਡਾਂਗੇ। ਪਰ ਅੱਜ ਮੈਂ ਉਸੇ ਗੱਲ ਤੇ, ਜਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਈ ਫੈਸਲਾ ਲੈਂਦੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਉਹਦੇ ਤੇ ਪੱਕੇ ਰਹਿੰਦੇ ਆ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਕੱਲ ਪੜਤਾਲ ਹੈ, ਪੜਤਾਲ ਤੱਕ ਪਾਸ ਪਾਸ ਹੋ ਜਾਣ, ਠੀਕ ਪਾਏ ਜਾਣ ਤੇ ਅਸੀਂ ਉਸੇ ਵੇਲੇ ਵਿਡਰੋ ਕਰਾਂਗੇ। ਜਿਹੜੀ ਗੱਲ ਕਹੀ ਆ ਉਹਦੇ ਤੇ ਪੂਰੇ ਰਹਿਣਾ ਚਾਹੀਦਾ, ਕਿਉਂਕਿ ਸਾਡੇ ਤੋਂ ਵੱਧ ਸਤਿਕਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਨਹੀਂ ਕੋਈ ਕਰ ਸਕਦਾ। ਗੁਰੂ ਸਾਹਿਬ ਕਿਰਪਾ ਕਰਨ, ਪਹਿਲੇ ਦਿਨ ਤੋਂ ਭਾਊ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਆ ਤੇ ਉਹਨਾਂ ਨੂੰ ਐਂਡ ਤੱਕ ਚੱਲਾਂਗੇ, ਕਿਉਂਕਿ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਸਾਡਾ ਫੈਸਲਾ ਹੋਇਆ ਹੈ ਕਿ ਅਸੀਂ ਮੈਦਾਨ ਦੇ ਵਿੱਚ ਆਵਾਂਗੇ ਨਹੀਂ, ਉਲਟਾ ਉਹਨਾਂ ਦੀ ਸਪੋਰਟ ਕਰਾਂਗੇ ਔਰ ਦਿਨ ਰਾਤ ਇੱਕ ਕਰਕੇ ਕਰ ਰਹੇ ਹਾਂ। ਤੇ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਅਸੀਂ ਜਿਹੜੀ ਗੱਲ ਕੀਤੀ ਆ ਉਹਦੇ ਤੇ ਅੱਜ ਵੀ ਪੱਕੇ ਆ। ਸਿਰਫ ਇਸੇ ਕਰਕੇ ਇਹ ਕੁੰਡਾ ਰੱਖਿਆ ਇੱਕ ਰਵਾਇਤੀ ਪਾਰਟੀਆਂ ਦੇ ਉੱਤੇ, ਇੱਕ ਦਿੱਲੀ ਤੇ, ਕਿ ਦਿੱਲੀ ਕਿਤੇ ਇਹ ਨਾ ਸਮਝ ਲੇ ਕਿ ਅਸੀਂ ਮਾਨ ਦਲ ਨੂੰ ਵੀ ਪਾਸੇ ਕਰ ਦਿੱਤਾ ਤੇ ਅਸੀਂ ਹੁਣ ਭਾਊ ਦੇ ਕਾਗਜ਼ਾਂ ਨਾਲ ਛੇੜਛਾੜ ਕਰੀਏ। ਤੇ ਅਸੀਂ ਜੀ ਜਾਨ ਨਾਲ ਆਪਣੇ ਵੱਡੇ ਭਾਊ ਨੂੰ ਜਿਤਾ ਕੇ ਬਾਹਰ ਲਿਆਵਾਂਗੇ ਤੇ ਉਹਦੇ ਨਾਲ ਸਾਥੀ ਜਿਹੜੇ ਆ ਭਾਈ ਦਲਜੀਤ ਸਿੰਘ ਕਲਸੀ ਸਾਹਿਬ, ਬੁੱਕਣ ਵਾਲਾ ਸਾਹਿਬ, ਰੌਂਕੇ ਸਾਹਿਬ, ਬਸੰਤ ਸਿੰਘ ਜੀ, ਚਾਚਾ ਹਰਜੀਤ ਸਿੰਘ ਜੀ, ਬਾਜੇ ਵਾਲਾ ਸਾਹਿਬ ਪ੍ਰਧਾਨ ਮੰਤਰੀ ਤੇ ਔਜਲਾ ਸਾਹਿਬ ਤੇ ਇੱਥੇ ਹਰਮੇਲ ਸਿੰਘ ਜੋਧੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ, ਉਹਦੇ ਨਾਲ ਗੁਰਪ੍ਰੀਤ ਸਿੰਘ ਸਾਡਾ ਵੀਰ, ਜਿਹੜਾ ਅਸੀਂ ਸਾਰੇ ਜਾਣੇ ਉੱਥੇ ਤੀਹ ਬੰਦੇ ਇੱਥੇ ਵੀ ਆ। ਜਿੰਨੇ ਵੀ ਸਾਡੇ ਇਹ ਸਿੱਖ ਜਿਹੜੇ ਗਏ, ਕਿਸੇ ਵੱਟ ਬੰਨੇ ਦੀ ਲੜਾਈ ਤੋਂ ਨਹੀਂ ਗਏ, ਇਹ ਗਏ ਆ ਸਾਡੀ ਪੱਗ ਦਾ ਕਰਕੇ, ਸਿੱਖ ਕੌਮ ਦਾ ਕਰਕੇ, ਪੰਜਾਬੀਅਤ ਦਾ ਕਰਕੇ ਤੇ ਜੋ ਸਾਡੀ ਨਸਲਕੁਸ਼ੀ ਹੋ ਰਹੀ ਹੈ ਉਹਨੂੰ ਬਚਾਉਣ ਵਾਸਤੇ। ਤੇ ਇਹ ਸੀਟਾਂ ਹਰਪਾਲ ਸਿੰਘ ਬਲੇਰ ਵਾਸਤੇ ਕਿੱਡੀ ਕੁ ਗੱਲ ਹੈ ਐਮਪੀ ਐਮਐਲਏ ਦੀ ਸੀਟ। ਅਸੀਂ ਤਾਂ ਆਪਣੇ ਜਾਨ ਵੀ ਵਾਰ ਸਕਦੇ ਆ ਕੌਮ ਵਾਸਤੋਂ, ਕਿਉਂਕਿ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਫੈਸਲੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਲਏ ਆ। ਜਿਸ ਟਾਈਮ ਸਾਡੇ ਸਤਿਕਾਰਯੋਗ ਬੀਬੀ ਪਰਮਜੀਤ ਸਿੰਘ ਪਰਮਜੀਤ ਕੌਰ ਖਾਲੜਾ ਸਾਹਿਬ ਇਲੈਕਸ਼ਨ ਲੜ ਰਹੇ ਸਨ ਉੱਨੀ ਦੇ ਵਿੱਚ, ਤੇ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕੈਂਡੀਡੇਟ ਨਹੀਂ ਸੀ ਦਿੱਤਾ। ਬੇਸ਼ੱਕ ਭਾਵੇਂ ਸੁਖਪਾਲ ਸਿੰਘ ਖਹਿਰੇ ਨੇ ਮਾਨ ਸਾਹਿਬ ਦੇ ਅਗਾੜੀ ਕੈਂਡੀਡੇਟ ਸੰਗਰੂਰ ਤੋਂ ਖੜਾ ਕਰਤਾ ਸੀ ਜੱਸੀ ਜਸਰਾਲ, ਪਰ ਸਿਮਰਨਜੀਤ ਸਿੰਘ ਮਾਨ ਨੇ ਹੋਸ਼ਾ ਹੋ ਕੇ ਉਹਦੇ ਉਹਨਾਂ ਦੇ ਅਗਾੜੀ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਭਾਈ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਬਹੁਤ ਵੱਡੀ ਹੈ। ਤੇ ਅੱਜ ਵੀ ਉਹਨਾਂ ਨੇ ਇਸੇ ਕਰਕੇ ਕਿ ਸਾਡੇ ਬੱਚੇ, ਸਾਡੇ ਨੌਜਵਾਨ ਬਾਹਰ ਆਉਣ, ਤੇ ਉਹਨਾਂ ਨੇ ਮੈਦਾਨ ਉਹਨਾਂ ਵਾਸਤੇ ਖਾਲੀ ਰੱਖਿਆ ਹੈ, ਨਾ ਕਿ ਰਵਾਇਤੀ ਪਾਰਟੀਆਂ ਵਾਸਤੇ। ਸੋ ਮੇਰੀ ਉਹਨਾਂ ਲੋਕਾਂ ਨੂੰ ਅਪੀਲ ਹੈ ਜਿਹੜੇ ਇੱਕਦਮ ਇਹਨਾਂ ਚੀਜ਼ਾਂ ਦਾ ਇਸ਼ੂ ਬਣਾਉਂਦੇ ਆ, ਉਹ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ ਤੇ ਸਾਡੀ ਸਪੋਰਟ ਕਰਨ, ਕਿਉਂਕਿ ਇਹ ਕੌਮ ਦੀ ਗੱਲ ਹੈ, ਪੰਥ ਦੀ ਗੱਲ ਹੈ, ਤੇ ਆਪਾਂ ਉਹ ਸਾਰੇ ਵੀਰਾਂ ਨੂੰ ਬਾਹਰ ਲੈ ਕੇ ਆਈਏ। ਤੁਸੀਂ ਬੜਾ ਚਿਰ ਵਜ਼ੀਰੀਆਂ ਹੰਢਾਈਆਂ, ਹੁਣ ਥੋੜਾ ਜਿਹਾ ਸਾਹ ਲੈ ਲਓ ਤੇ ਆਓ ਆਪਾਂ ਨਵੇਂ ਚਿਹਰਿਆਂ ਨੂੰ ਮੌਕਾ ਦਈਏ। ਤੇ ਇਹ ਮੇਰੀਆਂ ਬੇਨਤੀਆਂ ਹੈ। ਤੇ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਦਾ ਹਾਂ ਕਿ ਜਿਹੜੀ ਕੌਮ ਸਾਡੀ ਹੈ ਨਿਰੋਲ, ਜਿਹੜੀ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ, ਉਹ ਹੁਣ ਹਮੇਸ਼ਾ ਹੀ ਕੌਮ ਬਣੀ ਰਵੇ, ਆਪਣਾ ਧੜਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੜਾ ਬਣਾਵੇ, ਤੇ ਫਿਰ ਅਸੀਂ ਆਪਣੇ ਗੁਰਧਾਮਾਂ ਦੀ ਸੇਵਾ, ਆਪਣੇ ਪੰਜਾਬ ਦੀ ਸੇਵਾ ਆਪ ਕਰ ਸਕਦੇ ਹਾਂ। ਤੇ ਜਿਹੜਾ ਕੋਈ ਬੰਦਾ ਇਸ ਪੋਸਟ ਨੂੰ, ਇਸ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕਰਦਾ ਹੈ, ਉਹ ਥੋੜੇ ਇੱਕ ਅੱਧੇ ਦਿਨ ਦਾ ਸਬਰ ਕਰਨ, ਭਾਈ ਸਾਹਿਬ ਦੇ ਕਾਗਜ਼ ਪਾਸ ਹੋ ਜਾਂਦੇ ਆ। ਤੇ ਇਹੋ ਹੀ ਗੱਲ ਪਹਿਲੇ ਦਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਹੀ ਸੀ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਵਾਸਤੇ ਮੈਦਾਨ ਖਾਲੀ ਛੱਡਿਆ ਹੈ ਤੇ ਉਹਨਾਂ ਦੇ ਕਾਗਜ਼ ਪਾਸ ਹੁੰਦਿਆਂ ਹੀ ਵਿਡਰੋ ਕਰਾਂਗੇ ਤੇ ਕਰਾਂਗੇ। ਇਹ ਮੇਰੀਆਂ ਬੇਨਤੀਆਂ ਹੈ, ਇਸ ਗੱਲ ਨੂੰ ਕੋਈ ਵੀ ਇਸ਼ੂ ਨਾ ਬਣਾਵੇ। ਮੇਰੇ ਸਤਿਕਾਰਯੋਗ ਵੀਰ ਸਾਰੇ ਪੰਥ ਦਾ ਭਲਾ ਚਾਹੁੰਦੇ, ਪੰਜਾਬ ਦਾ ਭਲਾ ਚਾਹੁੰਦੇ ਆ। ਮੈਂ ਸਾਰਿਆਂ ਦਾ ਸਤਿਕਾਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.